ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਗਰਾਉਂ ਦੇ ਪਿੰਡ ਮਲਕ ਵਿਖੇ ਪੰਜਾਬ ਸਰਕਾਰ ਵੱਲੋਂ ਐਲਾਨੀ ਲੈਂਡ ਪੂਲਿੰਗ ਨੀਤੀ ਖਿਲਾਫ ਜਗਰਾਉਂ ਦੇ ਪੈਂਦੇ ਚਾਰ ਪਿੰਡਾਂ ਦੇ ਲੋਕਾਂ ਵੱਲੋਂ ਭਰਵਾਂ ਇਕੱਠ ਕੀਤਾ ਗਿਆ ਅਤੇ ਸਰਕਾਰ ਦੀ ਇਸ ਨੀਤੀ ਦਾ ਵਿਰੋਧ ਕਰਦਿਆਂ ਕਿਹਾ ਕਿ ਉਹ ਮਰ ਜਾਣਗੇ ਪਰ ਆਪਣੀ ਜ਼ਮੀਨ ਦਾ ਇੱਕ ਵੀ ਮਰਲਾ ਐਕਵਾਇਰ ਨਹੀਂ ਹੋਣ ਦੇਣਗੇ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਜਿੱਥੇ ਉਹ ਕੱਲ੍ਹ ਨੂੰ ਪੰਜਾਬ ਦੇ ਰਾਜਪਾਲ ਨੂੰ ਮਿਲਣਗੇ, ਉੱਥੇ ਹੀ ਸੱਤ ਜੁਲਾਈ ਨੂੰ ਜਗਰਾਉਂ ਦੇ ਬੱਸ ਸਟੈਂਡ ਚੌਂਕ ਵਿੱਚ ਸਰਕਾਰ ਖਿਲਾਫ ਵੱਡਾ ਧਰਨਾ ਵੀ ਲਾਉਣਗੇ। ਇਸ ਮੌਕੇ ਜਗਰਾਉਂ ਦੇ ਅਗਵਾੜ ਗੁੱਜਰਾਂ, ਪਿੰਡ ਪੋਨੇ, ਪਿੰਡ ਮਲਕ, ਪਿੰਡ ਅਲੀਗੜ੍ਹ ਦੇ ਇਕੱਠੇ ਹੋ ਕਿਸਾਨਾਂ ਨੇ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਸਰਕਾਰ ਦੀ ਇਸ ਤਾਨਾਸ਼ਾਹੀ ਫਰਮਾਨ ਦਾ ਉਹ ਸਿਰੇ ਤੋਂ ਵਿਰੋਧ ਕਰਦੇ ਨੇ ਅਤੇ ਜ਼ਮੀਨ ਅਕਵਾਇਰ ਦੇ ਮਾਮਲੇ ਵਿੱਚ ਉਹ ਮਰਨਾ ਤਾਂ ਮਨਜ਼ੂਰ ਕਰਨਗੇ ਪਰ ਆਪਣੀ ਜ਼ਮੀਨ ਦਾ ਇੱਕ ਵੀ ਮਰਲਾ ਜਾਂ ਇੱਕ ਵੀ ਇੰਚ ਜ਼ਮੀਨ ਅਕਵਾਇਰ ਨਹੀਂ ਹੋਣ ਦੇਣਗੇ। ਆਓ ਦੇਖਦੇ ਹਾਂ ਜਗਰਾਉਂ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਇਹ ਖਾਸ ਰਿਪੋਰਟ।
ਨੀਤੀ ਬਣਾਈ ਆ ਜਵਾਨੀ ਸਰਕਾਰ, ਸੀਐਮ ਸਾਹਿਬ ਇਹ ਵੀ ਕਹਿ ਰਹੇ ਆ ਵੀ ਜੇ ਕੋਈ ਜ਼ਮੀਨ ਨਹੀਂ ਦੇਣੀ ਚਾਹੁੰਦਾ ਤਾਂ ਅਸੀਂ ਨਹੀਂ ਲਵਾਂਗੇ। ਅਸੀਂ ਸੀਐਮ ਸਾਹਿਬ ਨੂੰ ਇਹੀ ਦੱਸਣਾ ਚਾਹੁੰਦੇ ਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਅਸੀਂ ਸੀਐਮ ਸਾਹਿਬ ਨੂੰ ਰਿਟਨ ਵੀ ਭੇਜਤੇ, ਕੱਲੇ ਕੱਲੇ ਜ਼ਮੀਨ ਮਾਲਕ ਦਾ ਐਫੀਡੇਵਿਟ ਵੀ ਦੇਤਾ, ਪੰਚਾਇਤਾਂ ਨੇ ਮਤੇ ਪਾ ਕੇ ਵੀ ਦੇਤੇ ਆ ਕਿ ਅਸੀਂ ਪੈਲੀ ਨਹੀਂ ਦੇਣੀ ਚਾਹੁੰਦੇ। ਸਾਡੇ ਜਿਹੜੇ ਜਗਰਾਉਂ ਹਲਕੇ ਦੇ ਪੋਨਾ, ਮਲਕ, ਅਲੀਗੜ੍ਹ ਤੇ ਗਵਾੜ ਗੁੱਜਰਾਂ, ਚਾਰਾਂ ਪਿੰਡਾਂ ਦੇ ਮਤੇ ਗਲਾਡਾ ਨੂੰ ਵੀ ਦੇ ਚੁੱਕੇ ਆ, ਡੀਸੀ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ ਵੀ ਤੇ ਸੀਐਮ ਸਾਹਿਬ ਨੂੰ ਵੀ ਇਹ ਪਹੁੰਚ ਚੁੱਕੇ ਆ ਸਾਡੇ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ, ਸਾਡੀਆਂ ਅਸੀਂ ਜਵਾਬ ਦੇਤਾ ਕਿ ਉਹ ਨੋਟੀਫਿਕੇਸ਼ਨ ਕਰੇ ਕਿ ਪਿੰਡਾਂ ਦੀ ਪੈਲੀ ਅਸੀਂ ਐਕਵਾਇਰ ਨਹੀਂ ਕਰਾਂਗੇ। ਜੇਕਰ ਸਰਕਾਰ ਆਪਦੇ ਧੱਕੇਸ਼ਾਹੀ ਕੁਝ ਕਰਦੀ ਆ ਤਾਂ ਲੋਕ ਮਰਨ ਨੂੰ ਤਿਆਰ ਖੜੇ ਆ ਤੇ ਅਸੀਂ ਮਰ ਜਾਂਗੇ ਪਰ ਪੈਲੀਆਂ ਨਹੀਂ ਆਪਣੀਆਂ ਛੱਡਾਂਗੇ।
ਇਹ ਜਿਹੜੇ ਪੰਜਾਬ ਦੇ ਪਚਾਨਵੇਂ ਛਿਆਨਵੇਂ ਗੁੰਗੇ ਤੇ ਬੋਲੇ ਆ, ਇਹਨਾਂ ਦੀ ਸਰਕਾਰ ਨੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਬਈ ਅਸੀਂ ਨਾ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ। ਸਿੱਧਾ ਹੀ ਕਰਤਾ, ਕੋਈ ਸਿੱਧਾ ਨਹੀਂ ਪਾਇਆ, ਉਹੀ ਕਰਤਾ ਵੀ ਅਸੀਂ ਜ਼ਮੀਨਾਂ ਤੇ ਕਬਜ਼ਾ ਕਰਨਾ। ਕਿਵੇਂ ਕਬਜ਼ਾ ਕਰ ਲੈਣਗੇ? ਇਹ ਕੋਈ ਖੇਲ ਪਈ ਹੈ ਕਬਜ਼ਾ ਕਰ ਲੈਣਗੇ? ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹੜੀ ਇਹ ਸਾਡੀ ਜਗਰਾਉਂ ਦੀ ਆ। ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ ਧੱਕਾ ਨਹੀਂ ਹੋਣ ਦੇਣਾ ਅਸੀਂ। ਅਸੀਂ ਠੀਕ ਆ, ਸ਼ਾਂਤੀ ਨਾਲ ਆਪਣਾ ਸੰਘਰਸ਼ ਸ਼ੁਰੂ ਕੀਤਾ। ਸਾਡੇ ਗੁਰੂਆਂ ਨੇ ਵੀ ਫਰਮਾਨ ਆ ਬਈ ਨਿੰਮ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਸਾਡੇ ਕੋਲੇ ਸਾਰੇ ਰਸਤੇ ਆ। ਕਿਸੇ ਵੀ ਹਾਲਤ ਵਿੱਚ ਮੀਡੀਆ ਦੇ ਰਾਹੀਂ ਅਸੀਂ ਕਹਿੰਦੇ ਇਹ ਜ਼ਮੀਨਾਂ ਤੇ ਅਸੀਂ ਕਬਜ਼ਾ ਨਹੀਂ ਕਰਨ ਦੇਣਾ। ਧੰਨਵਾਦ।
ਕਿਸ ਮਕਸਦ ਲੈ ਕੇ ਸਾਰਾ ਇਕੱਠ ਹੋਇਆ, ਕਿੰਨੇ ਪਿੰਡਾਂ ਦਾ ਇਕੱਠ ਹੈ ਤੇ ਕੀ ਕਿਹਾ ਗਿਆ ਇੱਥੇ ਸਾਰਿਆਂ ਵੱਲੋਂ?
ਅੱਜ ਜਿਹੜਾ ਸਰਕਾਰ ਨੇ ਲੈਂਡ ਪੂਲਿੰਗ ਦੀ ਨੀਤੀ ਬਣਾਈ ਆ, ਉਹਦਾ ਵਿਰੋਧ ਦੇ ਵਿੱਚ ਅਸੀਂ ਅੱਜ ਤਿੰਨ ਪ- ਤਿੰਨ ਕ- ਪਿੰਡ ਇਕੱਠੇ ਹੋਏ ਆ, ਮਲਕ, ਪੋਨਾ, ਅਲੀਗੜ੍ਹ। ਅਸੀਂ ਇਹ ਜਿਹੜੀ ਸਰਕਾਰ ਨੇ ਨੀਤੀ ਬਣਾਈ ਆ, ਇਸ ਦੇ ਖਿਲਾਫ ਇਕੱਠੇ ਹੋਏ ਆ ਵੀ ਅਸੀਂ ਇੱਕ ਮਰਲਾ ਵੀ ਜ਼ਮੀਨ ਦਾ ਅਸੀਂ ਇਹ ਸਿੱਧੀ ਦੇਣਾ। ਸਾਡੇ ਤਕਰੀਬਨ ਤਿੰਨਾਂ ਪਿੰਡਾਂ ਦਾ ਪੰਜ ਸੌ ਗਿਆਰਾਂ ਏਕੜ ਆ ਜਿਹੜੀ ਰਿਕਵਾਇਰ ਕਰਨ ਲੱਗੇ ਆ, ਪਰ ਅਸੀਂ ਸਾਰੇ ਕਿਸਾਨਾਂ ਨੇ ਇਹੀ ਇੱਕ ਕੀਤਾ, ਇੱਕ ਮਰਲਾ ਨਹੀਂ ਦੇਣਾ, ਕਿਉਂਕਿ ਜਿਹੜੀਆਂ ਪਹਿਲਾਂ ਸਰਕਾਰ ਨੇ ਪਹਿਲਾਂ ਰਿਕਵਾਇਰ ਕੀਤੀਆਂ ਜ਼ਮੀਨਾਂ, ਉਹ ਤਾਂ ਵਿਹਲੀਆਂ ਪਈਆਂ। ਖੰਡ ਮਹਿਲਾ ਜਿਹੜੀ ਬੰਜਰ ਬਣੀ ਪਈ ਆ, ਦੇਖੋ ਤੁਸੀਂ ਕਿੱਡੇ ਕਿੱਡੇ ਕੱਖ ਉਹ ਜਿਹੜੇ ਅ, ਬਣੇ ਪਏ ਆ, ਉਹਦੇ ਵਿੱਚ ਉੱਗੇ ਹੋਏ ਆ। ਪਰ ਇਹ ਸਾਡੀਆਂ ਉਪਜਾਊ ਜ਼ਮੀਨਾਂ ਵਾ, ਅਸੀਂ ਇਹ ਨਹੀਂ ਦੇਣੀਆਂ, ਕਿਉਂਕਿ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਦੇ ਨਾਲ, ਕਿਉਂਕਿ ਪਹਿਲਾਂ ਇੱਥੇ ਰੇਤਾ ਹੁੰਦਾ ਸੀ, ਬੜੀ ਮਿਹਨਤ ਦੇ ਨਾਲ ਉਪਜਾਊ ਕੀਤੀਆਂ। ਹੁਣ ਸਾਡੇ ਤਿੰਨ ਫਸਲਾਂ ਹੋਣ ਲੱਗੀਆਂ, ਖੁਸ਼ਹਾਲੀ ਹੋਣ ਲੱਗੀ ਆ, ਪਰ ਹੁਣ ਇਹ ਸਰਕਾਰ ਨੇ ਆ ਕੇ ਜਿਹੜਾ ਸਾਡਾ ਮਾਰਨ ਲੱਗੀ ਆ, ਪਰ ਅਸੀਂ ਇਹ ਹੋਣ ਨਹੀਂ ਦੇਵਾਂਗੇ ਕਿਸੇ ਹਾਲਾਤ 'ਚ।
ਜਿਹੜਾ ਵਧੀਆ ਮੁੱਲ ਮਿਲ ਰਿਹਾ, ਨਾਲ ਆਫਰਾਂ ਮਿਲ ਰਹੀਆਂ, ਉਹਦੇ ਬਾਵਜੂਦ ਵੀ ਕੁਝ ਨਹੀਂ ਦੇਣੀ?
ਕੁਛ ਨਹੀਂ ਜੀ, ਅਸੀਂ ਸਾਨੂੰ ਚਾਹੇ ਵੀਹ ਕਰੋੜ ਰੁਪਈਆ ਕਿੱਲੇ ਦਾ ਦੇਣਾ, ਅਸੀਂ ਤਾਂ ਵੀ ਨਹੀਂ ਦੇਣੀ ਜੀ ਅਸੀਂ ਜੀ ਆਫਰ। ਮੈਂ ਨਹੀਂ ਇਹ ਤਿਆਰ ਕੀਤਾ ਵੀ ਸਾਰਾ ਇਹਨਾਂ ਜ਼ਮੀਨਾਂ ਦੇ ਉੱਤੇ ਕਰਜ਼ਾ ਲੈ ਕੇ ਜਿਹੜੀਆਂ ਅਸੀਂ ਗਾਹਾਂ ਵਾਲੀਆਂ ਆਪਦੀਆਂ ਇਲੈਕਸ਼ਨ ਆਪ ਸਰਕਾਰ ਨੇ ਕਿਹਾ ਵੀ ਅਸੀਂ ਲੜ ਸਕੀਏ, ਇਹਨਾਂ ਕਰਕੇ ਜ਼ਮੀਨਾਂ ਤੇ ਸਾਰਾ ਕਰਜ਼ਾ ਲਿਆ। ਦੇਖੋ, ਚਾਲੀ ਹਜ਼ਾਰ ਏਕੜ ਪੰਜਾਬ ਦਾ ਵਾ। ਦੇਖੋ, ਪੰਜਾਬ ਦੇ ਵਿੱਚੋਂ ਕਿੱਥੇ ਫਸਲ ਹੋਊਗੀ, ਕਿੱਥੋਂ ਉਪਜਾਊ? ਸਾਡੇ ਪੰਜਾਬ 'ਚ ਹੈ ਕੀ ਹੈ? ਕੋਈ ਫੈਕਟਰੀ ਨਹੀਂ, ਕੋਈ ਇੰਡਸਟਰੀ ਨਹੀਂ, ਕੁਛ ਨਹੀਂ। ਇੱਕ ਕਿਸਾਨੀ ਸੀ ਜਿਹੜੀ, ਉਹ ਵੀ ਇਹਨੂੰ ਖਤ ਸਾਡੀ ਕਿਸਾਨੀ ਨੂੰ ਖਤਮ ਕਰਨ ਲੱਗੇ ਆ। ਪਰ ਇਹ ਅਸੀਂ ਹੋਣ ਨਹੀਂ ਦੇਵਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ। ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਹਾਂ ਵੀ ਸਾਰੇ ਪਰਿ- ਅ, ਪਰਿਵਾਰਾਂ ਸਮੇਤ ਅਸੀਂ ਕੁਰਬਾਨੀਆਂ ਦੇਵਾਂਗੇ।
ਅੱਜ ਦੀ ਮੀਟਿੰਗ ਤੋਂ ਬਾਅਦ ਹੁਣ
ਅਗਲਾ ਐਕਸ਼ਨ ਇਹ ਹੈ ਜੀ, ਸੱਤ ਤਰੀਕ ਨੂੰ ਅਸੀਂ ਜਗਰਾਉਂ ਚੌਂਕ ਵਿਖੇ ਬਹੁਤ ਵੱਡਾ ਧਰਨਾ ਜਿਹੜਾ ਦੇਣ ਜਾ ਰਹੇ ਹਾਂ। ਸਾਰੇ ਪਿੰਡਾਂ ਦੇ ਲੋਕ ਇਕੱਠੇ ਹੋ ਰਹੇ ਆ, ਬਾਕੀ ਪਿੰਡਾਂ ਤੋਂ ਵੀ ਸਾਨੂੰ ਫੋਨ ਆ ਰਿਹਾ ਜਿਨ੍ਹਾਂ ਦੀਆਂ ਜ਼ਮੀਨਾਂ ਬਾਕੀ ਆ ਵੀ ਅਸੀਂ ਵੀ ਆਵਾਂਗੇ। ਅਗਲਾ ਐਕਸ਼ਨ ਇਹ ਹੋਊਗਾ ਜੀ, ਜਿੰਨਾ ਚਿਰ ਸਾਡਾ ਇੱਕ ਇਹ ਨੋਟੀਫਿਕੇਸ਼ਨ ਰੱਦ ਨਹੀਂ ਕਰਦੇ, ਅਸੀਂ ਟਿਕ ਕੇ ਨਹੀਂ ਬੈਠਾਂਗੇ। ਵੀ ਜਿੰਨਾ ਚਿਰ ਇਹ ਜੇ ਤਾਂ ਸਰਕਾਰ ਸਾਡੀ ਮਦਦ ਕਰੂਗੀ, ਰੱਦ ਕਰੂਗੀ, ਠੀਕ ਆ, ਨਹੀਂ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ, ਪੂਰੇ ਪੰਜਾਬ ਚੋਂ ਹੀ ਕੱਢਾਂਗੇ। ਸਾਰੇ ਹੀ ਪਚਾ- ਕਿਸਾਨਾਂ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਆਹ ਦੇਖ ਲਓ, ਪੰਜਾਂ ਸਾਲਾਂ 'ਚ ਇਹਨਾਂ ਨੇ ਪੰਜਾਬ ਦਾ ਹਾਲ ਕੀ ਕਰ ਦਿੱਤਾ। ਪਰ ਅਸੀਂ ਸਾਰਿਆਂ ਨੂੰ ਕਹਾਂਗੇ, ਇਹਨਾਂ ਨੂੰ ਕਿਤੋਂ ਘਰੋਂ ਬਾਹਰ ਨਿਕਲ ਬਾਹਰ ਨਿਕਲਣ ਜੋਗੇ ਨਹੀਂ ਛੱਡਣਾ। ਟਾਈਮ ਲਿਆ ਸੀਗਾ, ਕੱਲ੍ਹ ਨੂੰ ਅਸੀਂ ਸਾਰੀਆਂ ਪੰਚਾਇਤਾਂ ਸਮੇਤ ਚਾਰਾਂ ਪਿੰਡਾਂ ਦੀਆਂ ਪੰਚਾਇਤਾਂ ਅਸੀਂ ਰਾਜਪਾਲ ਨੂੰ ਮਿਲ ਕੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਵੀ ਇਹ ਰੱਦ ਕੀਤਾ ਜਾਵੇ।
ਇਹੀ ਦੱਸਣਾ ਚਾਹੁੰਦੇ ਆ ਕਿ ਸਾਡਾ ਮੁੱਖ ਕਿੱਤਾ ਖੇਤੀਬਾੜੀ ਆ। ਅਸੀਂ ਪੁਸ਼ਤਾਂ ਤੋਂ ਖੇਤੀਬਾੜੀ ਨਾਲ ਜੁੜੇ ਹੋਏ ਆ। ਇਹ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਸਹਾਇਕ ਧੰਦਾ ਤਾਂ ਹੈ ਨਹੀਂਗਾ। ਜੇ ਸਾਤੋਂ ਇਹੀ ਧੰਦਾ ਸਾਡਾ ਖੇਤੀਬਾੜੀ ਖੋਇਆ ਗਿਆ ਤਾਂ ਫਿਰ ਸਾ- ਅਸੀਂ, ਸਾਡੇ ਬੱਚੇ, ਅਸੀਂ ਕਿਹੜੇ ਪਾ- ਰਾਹਾਂ ਤੇ ਤੁਰਾਂਗੇ? ਸਰਕਾਰ ਨੂੰ ਚਾਹੀਦਾ ਕਿ ਇਸ ਪਾਸੇ ਨਾ ਆਵੇ ਤੇ ਇਹਨੂੰ ਜਿਹੜਾ ਲੈਂਡ ਪੂਲਿੰਗ ਦੀ ਨੀਤੀ ਹੈ, ਇਹਨੂੰ ਰੱਦ ਕੀਤਾ ਜਾਵੇ।